ਬਾਈ ਸੁਖਚੈਨ ਸਿੰਘ ਦੀ ਝੋਟੀ ਤੇ ਕਰਤੇ ਸਿੰਗ ਠੀਕ ਆ। ਖੁੱਬੇ ਬਹੁਤ ਪਏ ਸੀ, ਇੱਕ ਤਾਂ ਵਿੱਚ ਰੇਸ਼ਾ ਪਿਆ ਵਾ ਸੀ ਆ ਸਿੰਗ ਸਿਰ ਦੇ ਵਿੱਚ, ਬਹੁਤ ਜ਼ਿਆਦਾ ਖੁੱਬੇ ਪਏ ਸੀ। ਗੁਲੀਆਂ ਵੀ ਬਹੁਤ ਮੋਟੀਆਂ ਇਸ ਸਿੰਗਾਂ ਦੀਆਂ, ਪਰ ਪਤਲੇ ਥੋੜੇ ਹੋਏ ਆ ਗੁਲੀਆਂ ਦੇ ਕਰਕੇ, ਗੁਲੀਆਂ ਕਿਉਂਕਿ ਐਂਡ ਤੱਕ ਚਲੀਆਂ ਗਈਆਂ। ਅੱਗੇ ਸਪੇਸ ਪੈਣੀ ਸ਼ੁਰੂ ਹੋ ਗਈ ਆ, ਇਦਾਂ ਸਿੰਗ 'ਚ ਹੱਥ ਵੜ ਜਾਂਦਾ, ਅੱਗੇ ਚੀਜ਼ ਨਿਕਲਦੀ ਨਹੀਂ ਸੀ। ਬਾਈ ਕਹਿੰਦਾ ਫਸਾ ਕੇ ਨਾ ਸਿੰਗ ਬੈਠੀਆਂ, ਹੁਣ ਨਾਰਮਲ ਤਰੀਕੇ ਦੇ ਨਾਲ ਜੇ ਕੋਈ ਸਿੰਗ ਸੁੰਗਲ ਪਾਉਣਗੀਆਂ ਸੌਖੇ ਤਰੀਕੇ ਨਾਲ ਨਿਕਲ ਜਾਊਗਾ, ਕੋਈ ਏਡੀ ਗੱਲਬਾਤ ਨਹੀਂ। ਬਾਕੀ ਸੱਜਣੋ ਤੰਗ ਬਾਹਲੀ ਸੀ, ਮੇਨ ਚੀਜ਼ ਆਹ ਵੇਖ ਸਕਦੇ ਹੋ, ਜ਼ਖਮ ਬਣੇ ਪਏ ਸੀ, ਰੇਸ਼ਾ ਬਹੁਤ ਸੀ ਸਿੰਗਾਂ ਦੇ ਵਿੱਚ, ਸਿਰ ਦੇ ਵਿੱਚ, ਤੇ ਝੋਟੀ ਨੂੰ ਤੰਗ ਹੀ ਕਰੀ ਜਾਂਦਾ ਸੀ, ਨਾ ਰਾਜੀ ਹੁੰਦੀਆਂ ਸੀ। ਬਾਈ ਦੇ ਘਰੇ ਬਹੁਤ ਵਧੀਆ ਚੰਗੀ ਕੁਆਲਿਟੀ ਦਾ ਅਚਾਰ ਚੂਰ ਵੀ ਬਾਈ ਪੂਰੇ ਢੰਗ ਤਰੀਕੇ ਨਾਲ ਪਾਉਂਦੇ ਆ, ਫੀਡ ਵੀ ਚੰਗੇ ਢੰਗ ਤਰੀਕੇ ਨਾਲ ਆਪਦੀ ਦਲਾ ਦਲੂ ਕੇ। ਬਾਈ ਕਹਿੰਦਾ ਰਾਜੀ ਨਹੀਂ ਹੁੰਦੀਆਂ ਸੀ। ਬਸ ਅਚਾਨਕ ਕਿੰਨਾ ਕੁ ਤਕਲੀਫ ਸੀ ਇਹਨਾਂ ਨੂੰ?
ਤਕਲੀਫ ਤਾਂ ਤੇਰੇ ਸਾਹਮਣੇ ਹੀ ਆ ਵੇਲਾ, ਇੱਥੇ ਤੈਨੂੰ ਵਿਖਾ ਦਿੰਨੇ ਆ। ਇੰਨੇ ਇੰਨੇ ਖੁੱਬੇ ਸੀ ਆ ਵੇਲਾ ਵਿੱਚ ਰੇਸ਼ਾ ਪਿਆ ਪਿਆ ਸੀਗਾ ਤੇ ਸਾਰੀ ਰਾਤ ਖੁਰਲੀ ਨਹੀਂ ਮਾਰੀ ਜਾਂਦੀਆਂ ਸੀ ਯਾਰ, ਬਹੁਤ ਪਰੇਸ਼ਾਨੀ ਸੀਗੀ, ਤਾਂ ਹੀ ਰਾਜੀ ਨਹੀਂ ਹੁੰਦੀਆਂ ਸੀ।
ਹਾਂਜੀ, ਇੰਨੇ ਢਾਈ ਢਾਈ ਇੰਚੀ ਖੁੱਬੇ ਪਏ, ਬਹੁਤ ਔਖੀਆਂ ਸੀ। ਹਾਂਜੀ, ਹੁਣ ਰਾਜੀ ਹੋਣੀਆਂ ਸ਼ੁਰੂ ਹੋ ਜਾਣਗੀਆਂ। ਵੀਰੇ ਦੂਸਰੀ ਵੀ ਤੁਸੀਂ ਫੀਡ ਪਾਉਣੇ ਕਾਰਗਲ ਜੋ ਵਗੈਰਾ ਵਗੈਰਾ?
ਉਹ ਵੀ ਪਈ ਟ੍ਰਾਂਜੈਕਸ਼ਨ ਪਾਉਣੇ ਕਰ ਘਰ ਘਰ ਦਾ ਚਾਰ,
ਚਾਰ ਠੀਕ 10,000। ਠੀਕ, ਵੇਖ ਸਕਦੇ ਤੁਸੀਂ।
ਪਰ ਮੇਨ ਪ੍ਰੋਬਲਮ ਤਾਂ ਇਹਨੂੰ ਸਿੰਗਾਂ ਦੀ ਸੀਗੀ।
ਠੀਕ, ਹੁਣ ਵਧੀਆ ਖੁਰਾਕ ਖਰੂਕ ਲੱਗਣੀ ਸ਼ੁਰੂ ਹੋ ਜਾਊਗੀ ਸਟਾਰਟਿੰਗ। ਤਾਂ ਠੀਕ ਹੈ ਜੀ।
ਇਹ ਸਾਰੀ ਰਾਤ ਟੈਕ ਹੀ ਨਹੀਂ ਬਹਿੰਦੀਆਂ ਯਾਰ, ਸਿੰਗ ਹੀ ਮਾਰੀ ਜਾਂਦੀਆਂ, ਸਿੰਗ ਸੰਗਲ ਫਸਾ ਲਿਆ, ਸਿੰਗ ਫਸਾ ਲਿਆ, ਆਹੀ ਗੱਲ ਸੀ ਯਾਰ।
ਬਿਲਕੁਲ ਬਿਲਕੁਲ, ਔਖੀਆਂ ਬਹੁਤ ਸੀ, ਤਕਲੀਫ ਬਹੁਤ ਸੀ। ਆਪਾਂ ਤੰਗ ਤੁੰਗ ਤਾਂ ਨਹੀਂ ਕਰਦੇ ਵੀਰੇ ਜਾਨਵਰ ਨੂੰ ਕਿਵੇਂ ਆ?
ਨਾ ਨਾ, ਜਮਾਂ ਹੀ ਨਹੀਂ ਬਈ, ਜਮਾਂ ਹੀ ਨਹੀਂ। ਉਹਦਾ ਆਪਾਂ ਗੱਲਾਂ ਬਾਤਾਂ ਕਰਦੇ ਪਤਾ ਹੀ ਨਹੀਂ ਲੱਗਾ ਕਦੋਂ ਤਿਆਰ ਹੋ ਗਏ।
ਹਾਂ ਠੀਕ, ਵੇਖ ਸਕਦੇ ਹੋ, ਇਸ ਤਰ੍ਹਾਂ ਦਾ ਕੰਮ ਕਰਾਉਣ ਲਈ ਸਕਰੀਨ ਤੇ ਚੱਲ ਰਿਹਾ ਨੰਬਰ, ਸਾਡੇ ਨਾਲ ਵਾਸਤਾ ਕਾਇਮ ਕਰ ਸਕਦੇ ਹੋ। ਚੱਲ ਠੀਕ ਹੈ ਜੀ, ਧੰਨਵਾਦ, thank you so much.